ਡਲਹੌਜੀ ਰੋਡ ਵਿਖੇ ਖਾਲੀ ਪਈ ਥਾਂ, ਜਿਹੜੀ ਕਿ ਵਨ ਵਿਭਾਗ ਦੀ ਹੈ, ਪਿਛਲੇ ਦਿਨੀਂ ਉੱਥੇ ਇੱਕ ਸੰਸਥਾ ਵੱਲੋਂ ਸ਼ੈੱਡ ਬਣਾਉਣ ਦਾ ਕੰਮ ਚਲਾਇਆ ਗਿਆ ਸੀ ਤੇ ਲੋਕਾਂ ਦੀ ਵੱਲੋਂ ਸ਼ਿਕਾਇਤ ਕਰਨ ਤੇ ਵਨ ਵਿਭਾਗ ਵੱਲੋਂ ਇਹ ਕੰਮ ਬੰਦ ਵੀ ਕਰਵਾਇਆ ਗਿਆ ਸੀ। ਉਸ ਵੇਲੇ ਡੀਐਫਓ ਧਰਮਵੀਰ ਨੇ ਕਿਹਾ ਸੀ ਕਿ ਇਹ ਵਿਭਾਗ ਦੀ ਜਗ੍ਹਾ ਹੈ, ਇੱਥੇ ਜਦੋਂ ਵੀ ਕੋਈ ਕੰਮ ਹੋਏਗਾ ਵਿਭਾਗ ਵੱਲੋਂ ਹੀ ਕੀਤਾ ਜਾਵੇਗਾ। ਬਾਵਜੂਦ ਉਸ ਦੇ ਕੁਝ ਦਿਨ ਬੀਤਣ ਤੋਂ ਬਾਅਦ ਮੁੜ ਤੋਂ ਹੁਣ ਉੱਥੇ ਸ਼ੈੱਡ ਪਾਉਣ ਦਾ ਕੰਮ ਜਾਰੀ ਹੈ, ਜਿਸ ਦੇ ਚਲਦਿਆਂ ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਤੇ ਪਿਛਲੇ ਰਿਹਾਇਸ਼ੀ ਖੇਤਰ ਦੇ ਨਿਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਖਾਲੀ ਪਈ ਜਗ੍ਹਾ ਤੇ ਜਦ ਸ਼ੈੱਡ ਪੈ ਜਾਏਗੀ, ਇੱਥੇ ਪੱਖੇ ਲੱਗ ਜਾਣਗੇ ਤੇ ਸ਼ਰਾਰਤੀ ਅਨਸਰ ਤੇ ਗਲਤ ਲੋਕ ਵੀ ਇੱਥੇ ਆ ਕੇ ਬੈਠਿਆ ਕਰਨਗੇ, ਜਿਸ ਦੇ ਚਲਦਿਆਂ ਔਰਤਾਂ ਦਾ ਇੱਥੋਂ ਲੰਘਣਾ ਮੁਸ਼ਕਲ ਹੋਵੇਗਾ, ਉਹਨਾਂ ਦੇ ਬੱਚਿਆਂ ਤੇ ਬੁਰਾ ਅਸਰ ਹੋਵੇਗਾ ਤੇ ਰਿਹਾਇਸ਼ੀ ਖੇਤਰ ਨੂੰ ਵੀ ਕਿਸੇ ਨਾ ਕਿਸੇ ਅਣਸੁਖਾਵੀਂ ਘਟਨਾ ਦਾ ਡਰ ਹਰ ਵੇਲੇ ਬਣਿਆ ਰਹੇਗਾ। ਉਹਨਾਂ ਨੇ ਕਿਹਾ ਕਿ ਇੱਥੇ ਕਬਜ਼ਾ ਨਹੀਂ ਹੋਣਾ ਚਾਹੀਦਾ, ਵਿਭਾਗ ਨੂੰ ਇੱਥੇ ਆ ਕੇ ਇਸ ਕੰਮ ਨੂੰ ਰੁਕਵਾਉਣਾ ਚਾਹੀਦਾ। ਤੇ ਨਾਲ ਹੀ ਦੁਕਾਨਦਾਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਉਹਨਾਂ ਦੇ ਜਦੋਂ ਇੱਥੇ ਕੋਈ ਮੋਟਰਸਾਈਕਲ ਜਾਂ ਉਹਨਾਂ ਦੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ ਹੈ ਤਾਂ ਉਹ ਨਜਾਇਜ਼ ਕਬਜ਼ਾ ਕਹਿ ਕੇ ਉਹਨਾਂ ਨੂੰ ਹਟਵਾਇਆ ਜਾਂਦਾ ਹੈ ਤੇ ਜਦ ਇੱਥੇ ਸ਼ੈੱਡ ਪੈਣ ਦਾ ਕੰਮ ਚੱਲਦਾ ਪਿਆ ਹੈ ਤੇ ਵਨ ਵਿਭਾਗ ਨੂੰ ਇਸ ਗੱਲ ਦਾ ਚੇਤਾ ਕਿਉਂ ਨਹੀਂ ਆਉਂਦਾ? ਲੋਕਾਂ ਨੇ ਕਿਹਾ ਹੈ ਕਿ ਇਹ ਕੰਮ ਬੰਦ ਹੋਣਾ ਚਾਹੀਦਾ, ਇਹ ਵਿਭਾਗ ਦੀ ਜਗ੍ਹਾ ਹੈ ਤੇ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਣਾ ਵਿਭਾਗ ਦਾ ਇਹ ਪਹਿਲਾ ਫਰਜ਼ ਹੈ।
ਮੇਰਾ ਨਾਮ ਡਿੰਪੀ ਸ਼ਰਮਾ ਹੈਗੀ ਹੈ, ਮੈਂ ਰਾਮਨਗਰ ਮੁਹੱਲਾ ਦੀ ਨਿਵਾਸੀ ਹੈਗੀ ਹਾਂ। ਇਹ ਇੱਕ ਪਬਲਿਕ ਪਲੇਸ ਹੈ। ਇੱਥੇ ਹੁਣ ਦੇਖੋ ਪਿੱਲਰ ਲਗਾ ਰਹੇ, ਕਿਸ ਰੀਜ਼ਨ ਤੇ ਪਿੱਲਰ ਲਗਾ ਰਹੇ? ਸਾਨੂੰ ਮੁਹੱਲੇ ਵਾਲਿਆਂ ਨੂੰ ਕੀ ਇਹਦਾ ਬੈਨੀਫਿਟ ਹੈ, ਇਹ ਦੱਸੋ ਨਾ। ਅਗਰ ਇੱਥੇ ਬੈਂਚ ਲੱਗਦੇ ਆ, ਇੱਥੇ ਨਸ਼ੇੜੀ ਪਛੇੜੀਆਂ ਨੇ ਬਹਿਣਾ, ਲੇਡੀਜ਼ ਦਾ ਆਉਣ ਜਾਣ ਦਾ ਰਸਤਾ ਬੰਦ ਹੋ ਜਾਣਾ।
ਇਹ ਕਹਿੰਦੇ ਲੋਕਾਂ ਦੀ ਸਹਿਮਤੀ ਨਾਲ ਕੰਮ ਕਰ ਰਹੇ।
ਨਹੀਂ, ਕੋਈ ਲੋਕਾਂ ਦੀ ਸਾਡੀ ਕੋਈ ਸਹਿਮਤੀ ਨਹੀਂ, ਸਾਡੇ ਕੋਲ ਕੋਈ ਸਿਗਨੇਚਰ ਨਹੀਂ ਕਰਵਾਏ ਗਏ। ਇਹ ਇਹਨਾਂ ਦੀ ਆਪਣੀ ਮਰਜ਼ੀ ਹੈ। ਇਹਨਾਂ ਦੀ ਫੈਮਿਲੀ ਰਹਿੰਦੀ ਅਮਰੀਕਾ, ਉਹ ਜਦੋਂ ਆਉਂਦੇ ਸਾਲ ਬਾਅਦ ਆਪਣਾ ਦਿਖਾ ਰਹੇ ਕਿ ਸਾਡੇ ਕੋਲ ਮਨੀ ਹੈ ਜਾਂ ਕਿਸ ਤਰ੍ਹਾਂ। ਇਹ ਇੱਕ ਪਬਲਿਕ ਪਲੇਸ ਹੈ, ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਹੈ, ਠੀਕ ਹੈ ਨਾ? ਇਹਨੂੰ ਪਬਲਿਕ ਵਾਸਤੇ ਹੀ ਰਹਿਣ ਦਿਓ, ਜਿੱਦਾਂ ਹੈ ਉਵੇਂ ਹੀ ਰਹਿਣ ਦਿਓ।
ਫੋਰੈਸਟ ਡਿਪਾਰਟਮੈਂਟ ਦੀ ਜਗ੍ਹਾ, ਫੋਰੈਸਟ ਦੀ
ਮਹੀਨੇ ਦੇ ਅੰਦਰ ਕਿਉਂ ਸਾਰੀਆਂ ਗੱਲਾਂ ਹੁੰਦੀਆਂ?
ਨਹੀਂ, ਅਸੀਂ ਕੁਝ ਨਹੀਂ ਕੀਤਾ, ਸਾਨੂੰ ਤੇ ਪਤਾ ਹੀ ਹੁਣ ਲੱਗਾ ਕਿ ਇੱਥੇ ਪਿੱਲਰ ਲਗਾ ਰਹੇ ਆ। ਇਹ ਤਿੰਨ ਚਾਰ ਜਾਣੇ ਹੈਗੇ ਆ ਜਿਨ੍ਹਾਂ ਕੋਲ ਪੈਸਾ ਹੈਗਾ, ਉਹ ਸੋਚਦੇ ਕਿ ਸਾਰਾ ਸਾਡਾ ਹੀ ਹੈ ਸਾਰਾ ਕੁਝ, ਹਰ ਕੋਈ ਆਪਣੇ ਘਰ ਰਾਜਾ ਹੈ, ਠੀਕ ਹੈ ਨਾ?
ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਕਿ ਇੱਥੇ ਕੋਈ ਪਿੱਲਰ ਨਾ ਲੱਗਣ, ਅਸੀਂ ਇੱਥੇ ਨਾ ਕੋਈ ਬੈਂਚ ਲੱਗਣ ਦੇਣੇ, ਜਿੱਦਾਂ ਹੈ ਉਦਾਂ ਹੀ ਰਹੇਗੀ ਇਹ ਜਗ੍ਹਾ।
ਸਾਫ਼ ਸਫਾਈ ਰਹੇ, ਬਸ ਉਹੀ ਸਾਨੂੰ
ਸਾਫ਼ ਸਫਾਈ ਰਵੇ, ਠੀਕ ਹੈ, ਪਬਲਿਕ ਦਾ ਪਲੇਸ ਹੈ, ਪਬਲਿਕ ਸਾਰੀ ਇਹਨੂੰ ਯੂਜ਼ ਕਰੇ, ਕੋਈ ਕਿਸੇ ਦੀ ਪਰਸਨਲ
ਅਸੀਂ ਰੇਲਿੰਗ ਵੀ ਨਹੀਂ ਚਾਹੁੰਦੇ, ਸਾਨੂੰ ਰੇਲਿੰਗ ਵੀ ਨਹੀਂ ਚਾਹੀਦੀ।
ਸਾਨੂੰ ਰੇਲਿੰਗ ਵੀ ਨਹੀਂ ਇੱਥੇ ਚਾਹੀਦੀ ਹੈਗੀ।
ਮੇਰਾ ਨਾਮ ਮਨੀਸ਼ ਕੁਮਾਰ ਸ਼ਰਮਾ, ਮੈਂ ਮੁਹੱਲਾ ਰਾਮਨਗਰ ਦਾ ਨਿਵਾਸੀ ਹਾਂ, ਵਾਰਡ ਨੰਬਰ 13। ਹਾਂਜੀ।
ਇਹੀ ਰਸਤਾ ਪੈਂਦਾ?
ਹਾਂਜੀ, ਹਾਂਜੀ, ਇਹ ਰਸਤਾ ਸਾਨੂੰ ਮੇਨ ਜਸਵੀਰ ਦੇ ਪੈਟਰੋਲ ਪੰਪ ਵਾਲਾ, ਇਹ ਰੇਲਵੇ ਦਾ ਰਸਤਾ ਹੈ ਉੱਦਾਂ, ਪਰ ਇਹ ਇੱਕ ਮੁਹੱਲੇ ਦੀ ਜਿੱਦਾਂ ਕੋਈ ਤੁਹਾਡੇ ਵਰਗਾ ਸਿਆਣਾ ਬੰਦਾ, ਉਹਨੇ ਕਿਸੇ ਨੇ ਰਿਕੁਐਸਟ ਕੀਤੀ ਤੇ ਉਹਨਾਂ ਨੇ ਸਾਨੂੰ ਇੱਕ ਪੈਦਲ ਲੰਘਣ ਵਾਸਤੇ ਥੋੜ੍ਹਾ ਜਿਹਾ ਰਸਤਾ ਰੇਲਵੇ ਨੇ ਛੱਡਤਾ ਸੀਗਾ। ਤੇ ਸਾਡੇ ਕੋਲ ਕੁਛ ਦਿਨ ਪਹਿਲੇ ਸਾਡੇ ਮੁਹੱਲੇ ਦੇ ਸੀਨੀਅਰ ਹੈ ਸਾਡੇ ਪ੍ਰੋਫੈਸਰ ਸਾਹਿਬ ਸ਼ਮਸ਼ੇਰ ਸਿੰਘ ਜੀ ਤੇ ਸੂਰਤੀ ਅੰਕਲ ਆ ਸਾਡੇ ਮੁਹੱਲੇ ਦੇ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਇੱਥੇ ਬਹੁਤ ਗੰਦ ਪਿਆ ਰਹਿੰਦਾ ਹਰ ਵੇਲੇ, ਅਸੀਂ ਏਦਾਂ ਕਰਦੇ ਆ ਵੀ ਥੋੜ੍ਹਾ ਥੋੜ੍ਹਾ ਇੱਥੇ ਵੀ ਇਹਨਾਂ ਨੂੰ ਕਹਿ ਕੇ ਸਾਫ਼ ਸਫਾਈ ਕਰਾਈਏ ਤੇ ਜਗ੍ਹਾ ਜਿਹੜੀ ਬਹਿਣ ਦੇ ਲਾਇਕ ਬਣਾ ਦਈਏ। ਤੇ ਅਸੀਂ ਕਿਹਾ ਚਲੋ ਠੀਕ ਹੈ, ਇਹ ਤੇ ਵਧੀਆ ਕੰਮ ਹੈ, ਸਾਫ਼ ਸਫਾਈ ਰਹੇਗੀ ਤੇ ਵਧੀਆ ਗੱਲ ਹੈ।
ਇੱਕ ਫੈਸਲਾ ਕੀਤਾ।
ਬਾਅਦ ਚੋਂ ਇਹਨਾਂ ਨੇ ਉਹ ਸਾਫ਼ ਸਫਾਈ ਦੀ ਬਹਿਣ ਦੀ ਜਗ੍ਹਾ ਨੂੰ ਇੱਕ ਸ਼ੈੱਡ ਦਾ ਨਾਂ ਦੇਤਾ ਵੀ ਇੱਥੇ ਪਿੱਲਰ ਲਾਵਾਂਗੇ ਤੇ ਇੱਕ ਸ਼ੈੱਡ ਬਣਾ ਲਾਂਗੇ, ਇੱਥੇ ਪੱਖਾ ਲਾਤਾ ਜਾਏਗਾ, ਪੀਣ ਵਾਸਤੇ ਕੂਲਰ ਲਾਤਾ ਜਾਏਗਾ। ਮੈਂ ਕਿਹਾ ਇਹ ਤੇ ਤੁਸੀਂ ਫਿਰ ਖਾਣ ਪੀਣ ਵਾਲੇ ਬੰਦਿਆਂ ਦਾ ਪੂਰਾ ਇੰਤਜ਼ਾਮ ਕਰਤਾ। ਪੱਖਾ ਤੁਸੀਂ ਲਾਤਾ, ਸ਼ੈੱਡ ਤੁਸੀਂ ਲਾਤੀ, ਠੰਡੇ ਪਾਣੀ ਦਾ ਕੂਲਰ ਤੁਸੀਂ ਲਾਤਾ, ਤੇ ਸਾਡੇ ਵਰਗੇ ਨੇ ਲਿਆ ਕੇ ਬੋਤਲ ਉੱਥੇ ਰੱਖਣੀ ਹੈ, ਕਹਿਣਾ ਸ਼ਾਮਾਂ ਨੂੰ ਉੱਥੇ ਬਹਿੰਦੇ ਆ। ਜ਼ਰੂਰ ਹੱਥ ਵਾਲੇ ਬਹਿ ਕੇ ਪੈਸੇ ਖਰਚਣੇ।
ਰਸਤਾ ਤੇ ਫਿਰ ਰਾਤ ਨੂੰ ਜਿਵੇਂ ਲੇਡੀਜ਼ ਵਗੈਰਾ ਵੀ ਨਿਕਲਦੇ?
ਹਾਂ ਬਿਲਕੁਲ, ਮਹੱਲੇ ਦਾ ਆਉਣ ਜਾਣ ਹੀ ਸਾਰਾ ਇੱਧਰੋਂ ਹੈ, ਪੂਰੇ ਮਹੱਲੇ ਦਾ ਆਉਣ ਜਾਣ ਇੱਧਰੋਂ ਹੈ। ਇਹ ਕਹਿੰਦੇ ਵੀ ਬਾਰਿਸ਼ ਪੈਂਦੀ ਆ, ਮਹੱਲੇ ਦੀ ਜਨਾਨੀਆਂ ਬੱਚੇ ਲੈਣ ਆਉਂਦੀਆਂ, ਉਹ ਦਿਨ ਦਾ ਕੰਮ ਹੈ। ਜਿਸ ਵੇਲੇ ਮੇਰਾ ਵਰਗਾ ਜਾਂ ਕੋਈ ਵੀ, I think ਕੋਈ ਤੀਸਰਾ ਬੰਦਾ ਵੀ ਆ ਕੇ ਤੇ ਖਾਣ ਪੀਣ ਚਾਰ ਮੁੰਡੇ ਲਾ ਕੇ ਬਹਿ ਜਾਏਗਾ, ਉਹਨੂੰ ਕੋਈ ਮੇਰਾ ਤੁਹਾਡੇ ਵਰਗਾ ਸ਼ਰੀਫ ਬੰਦਾ ਉਹਨੂੰ ਰੋਕਣ ਜੋਗਾ ਹੋਏਗਾ?
ਉਹਨਾਂ ਦਾ ਕਹਿਣਾ ਕਿ ਲੋਕਾਂ ਦੇ ਹਿੱਤ ਵਾਸਤੇ ਕੰਮ ਕਰ ਰਹੇ।
ਨਹੀਂ, ਸਾਡਾ ਕੋਈ ਹਿੱਤ ਨਹੀਂ ਇਹ 'ਚ। ਸਾਨੂੰ ਤੇ ਨਾ ਇੱਥੇ ਕੋਈ ਸ਼ੈੱਡ ਚਾਹੀਦੀ, ਨਾ ਅੱਗੇ ਅਸੀਂ ਕਹਿੰਦੇ ਵੀ ਰੇਲਿੰਗ ਚਾਹੀਦੀ ਹੈ। ਹੁਣ ਸਾਨੂੰ ਰੇਲਿੰਗ ਰੂਲਿੰਗ ਵੀ ਕੁਛ ਨਹੀਂ ਚਾਹੀਦੀ। ਇਹ ਸਾਨੂੰ ਸਾਫ਼ ਸਫਾਈ ਚਾਹੀਦੀ ਹੈ, ਉਹ ਹੀ ਸਾਫ਼ ਸਫਾਈ ਚਾਹੇ ਅਸੀਂ ਆਪੇ ਕਰਾਈਏ, ਚਾਹੇ ਅਸੀਂ ਜਿੱਦਾਂ ਮਰਜ਼ੀ ਕਰਾਈਏ, ਚਾਹੇ ਅਸੀਂ ਨਾ ਕਰਾਈਏ, ਅਸੀਂ ਸਾਫ਼ ਸਫਾਈ ਕਰਾਵਾਂਗੇ, ਉਹ ਸਾਨੂੰ ਆਂਦੀ ਹੈ ਕਰਾਣੇ। ਸਾਨੂੰ ਇੱਥੇ ਕੋਈ ਇਹ ਨਹੀਂ ਕਿ ਰੇਲਿੰਗ ਵੀ ਨਹੀਂ ਚਾਹੀਦੀ ਹੁਣ ਸਾਨੂੰ। ਇਹ ਕਹਿੰਦੇ ਵੀ ਇਹ ਤੇ ਧੱਕੇਸ਼ਾਹੀ ਨਾਲ ਜਗ੍ਹਾ ਮੱਲਣ ਵਾਲਾ ਮਸਲਾ ਬਣਨ ਡਿਆ ਹੈ।
ਡਿਪਾਰਟਮੈਂਟ ਤੋਂ ਕੀ ਮੰਗ ਕਰਦੇ ਹੋ?
ਅਸੀਂ ਡਿਪਾਰਟਮੈਂਟ ਤੋਂ ਇਹੀ ਮੰਗਦੇ ਹਾਂ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਬਾਰੇ ਪਾਸੇ ਧਿਆਨ ਦੇਵੇ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੀ ਤਰਫੋਂ ਜਿਹੜੀ ਵੀ ਉਹਦਾ ਜਿਸ ਡਿਪਾਰਟਮੈਂਟ ਦੀ ਜਿਹੜੀ ਜਗ੍ਹਾ, ਉਹ ਆਪਣੀ ਕਾਰਵਾਈ ਜੋ ਕਰਨੀ ਚਾਹੁੰਦੀ ਉਹ ਕਰੇ, ਨਾ ਕਿ ਮੇਰੇ ਤੁਹਾਡੇ ਵਰਗਾ ਕੋਈ ਜਣਾ ਖਣਾ ਨੱਥੂ ਖੈਰਾ ਆ ਕੇ ਇੱਥੇ ਜਗ੍ਹਾ ਨੂੰ ਸਜਾਉਣ ਲਈ ਸਵਾਰੇ ਜਾਂ ਕੁਝ ਵੀ ਕਰੇ। ਇਹ ਜੰਗਲਾਤ ਦੀ ਜਗ੍ਹਾ, ਜੰਗਲਾਤ ਇੱਥੇ ਬੂਟੇ ਲਾਏ, ਜੰਗਲਾਤ ਇੱਥੇ ਝਾੜੀਆਂ ਸੁੱਟੇ, ਜੰਗਲਾਤ ਇੱਥੇ ਕੂੜਾ ਪਾਏ, ਇਹ ਉਹਨਾਂ ਦੀ ਜਗ੍ਹਾ, ਉਹ ਜੋ ਮਰਜ਼ੀ ਕਰਨ। ਐ ਨਹੀਂ ਤੀਸਰੇ ਬੰਦੇ ਦਾ ਇਹ 'ਚ ਕੋਈ ਇੰਟਰਫੇਅਰ ਨਹੀਂ, ਸਾਡੇ ਮਹੱਲੇ ਨੂੰ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਮੇਰਾ ਨਾਮ ਸੂਰਤ ਸਿੰਘ ਹੈ।
ਇਹ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਵੈਸੇ ਮਹੱਲੇ ਦੇ ਵਾਸਤੇ ਕਰਵਾ ਰਹੇ ਹਾਂ।
ਹਾਂਜੀ।
ਬਾਕੀ ਜਿੰਨੇ ਵੀ ਸਾਨੂੰ ਪਰਮਿਸ਼ਨ ਆਈ, ਜੋ ਜਵਾਨੀ ਤੁਹਾਨੂੰ ਦੱਸਿਆ ਸੀ, ਡੀਐਫਓ ਸਾਨੂੰ ਮਿਲੇ ਕੱਲ੍ਹ। ਹਾਂ। ਉਹ ਕਹਿੰਦੇ ਤੁਸੀਂ ਕਰਵਾ ਲਓ, ਸਾਨੂੰ ਰੇਲਿੰਗ ਕਰਵਾ ਲਓ ਸਾਈਡਾਂ ਤੋਂ। ਬਸ ਇਹ ਗੱਲ ਹੈ। ਹੋਰ ਤੇ ਕੋਈ ਜ਼ਿਆਦਾ ਸਾਡੀ, ਅਸੀਂ ਹੁਣ ਵੀ ਇਹੋ ਕਹਿੰਦੇ ਹਾਂ ਵੀ ਸਮਾਨ ਦੋਵਾਂ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਇੱਥੇ। ਇਹ ਮਹੱਲੇ ਵਾਸਤੇ ਹੈ, ਇਹ ਅੱਜ ਦੀ ਨਹੀਂ ਸਨ।
ਤੇ ਮਹੱਲੇ ਵਾਲੇ ਲੋਕ ਕਿਉਂ ਇਤਰਾਜ਼ ਕਰ ਰਹੇ ਨੇ?
ਮਹੱਲੇ 'ਚ ਦੋ ਚਾਰ ਨੇ, ਬਾਕੀ ਮਹੱਲਾ ਅਸੀਂ ਇਕੱਠੇ ਕਰ ਸਕਦੇ ਹਾਂ, ਅਸੀਂ ਸੱਦਨੇ ਨਹੀਂ ਜੀ। ਅਸੀਂ ਤਾਂ ਸੱਦਾਂਗੇ, ਜੇ ਕੋਈ ਗੱਲ।
ਨਹੀਂ, ਇਹ ਕੰਮ ਤੁਸੀਂ ਸੁਸਾਇਟੀ ਦੇ ਤੌਰ ਤੇ ਕਰ ਰਹੇ ਜਾਂ ਡਿਪਾਰਟਮੈਂਟ ਆਪ ਕਰ ਰਿਹਾ?
ਦੇਖੋ, ਅਸੀਂ ਇਹਨਾਂ ਨੇ ਆਪਣੇ ਆਪ ਚੁੱਕਿਆ ਸਭ ਕੁਝ। ਹਾਂ। ਇਹ ਵੀ ਪਾਰਟੀ ਹੈ, ਇਹ ਵੀ ਦੋਨੋਂ ਪਾਰਟੀ, ਇਹਨਾਂ ਆਪਣੇ ਆਪ ਸਮਾਨ ਸਾਰਾ ਚੁੱਕ ਲਿਆ ਆਪਣਾ।
ਹਾਂ, ਠੀਕ ਹੈ।
ਫਿਰ ਇੱਥੇ ਜੁਗਲ ਦਾ ਮੁੰਡਾ ਸਨੀ ਹੈ, ਉਹ ਵੀ ਆਇਆ ਸੀ, ਉਹਨੇ ਵੀ ਇਹਨਾਂ ਨੂੰ ਆਖਿਆ ਵੀ ਚਲੋ ਗ੍ਰਿਲ ਲਾ ਲਓ ਇਸ ਤਰ੍ਹਾਂ ਹੀ। ਆ ਗਿਆ ਫਿਰ।
ਪਰ ਉਹਨਾਂ ਦਾ ਇਤਰਾਜ਼ ਹੈ, ਵੱਡੇ ਵੱਡੇ ਪੋਲ ਲਗਾ ਦਿੱਤੇ ਗਏ ਆ।
ਪੋਲ ਮੈਂ ਵੀ ਕਹਿੰਦਾ ਵੀ ਵਢਾ ਦਿੰਦੇ ਆ ਪੋਲ, ਇਹ ਹੋ ਸਕਦਾ। ਤੁਸੀਂ, ਅਸੀਂ ਤੇ ਇਸ ਗੱਲ ਸਹਿਮਤ।
ਡਿਪਾਰਟਮੈਂਟ ਦੀ ਸਹਿਮਤੀ ਲਈ ਹੈ ਤੁਸੀਂ ਇਸ 'ਚ?
ਅਸੀਂ ਸਿਰਫ ਪਰਮਿਸ਼ਨ ਦੇ ਕੇ ਆਏ, ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਸਹਿਮਤੀ ਦਿੱਤੀ ਨਹੀਂ ਕਿ ਪਰਮਿਸ਼ਨ ਕਹਿੰਦੇ ਆ।
ਨਹੀਂ, ਲਿਖਤੀ ਪਰਮਿਸ਼ਨ ਦਿੱਤੀ ਗਈ ਡਿਪਾਰਟਮੈਂਟ ਵੱਲੋਂ ਕੋਈ?
ਇਹ ਲਿਖਤੀ ਨਹੀਂ ਕੋਈ ਹੈ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.